ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਸਮੁੰਦਰ ਕਿਨਾਰੇ ਘਰ ਤਾਂ ਸਭ ਚਾਹੁੰਦੇ ਹਨ, ਪਰ ਕੀ ਤੁਹਾਨੂੰ ਪਤਾ ਹੈ ਉੱਥੇ ਘਰ ਬਣਾਉਣ ਵੇਲੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਆਓ ਸਾਡੇ ਨਾਲ ਜਾਣੋ। ਜੇਕਰ ਤੁਸੀਂ ਘਰ ਨੂੰ ਸਮੁੰਦਰ ਤੱਟ ਤੇ ਬਣਾ ਰਹੇ ਹੋ ਤਾਂ ਉਸ ਵਿੱਚ ਤੇਜ਼ ਹਵਾ ਜਾਂ ਖਰਾਬ ਮੌਸਮ ਜਾਂ ਹੜ੍ਹ ਦੇ ਪਾਣੀ ਨੂੰ ਸਹਿਣ ਕਰਨ ਦੀ ਸਮਰੱਥਾ ਹੋਣੀ ਚਾਹੀਦੀ ਹੈ, ਨਹੀਂ ਤਾਂ ਘਰ ਨੂੰ ਨੁਕਸਾਨ ਪਹੁੰਚ ਸਕਦਾ ਹੈ। ਅਜਿਹੀ ਜਗ੍ਹਾ ਤੇ ਘਰ ਨੂੰ ਬੇਸ ਹੜ੍ਹ ਉਚਾਈ ਦੇ ਪੱਧਰ ਤੋਂ ਜ਼ਿਆਦਾ ਉਚਾਈ ਤੇ ਬਣਾਓ। ਜੇਕਰ ਅਜਿਹਾ ਨਹੀਂ ਕੀਤਾ ਤਾਂ ਮਿੱਟੀ ਦੇ ਕਟਾਅ ਜਾਂ ਮਿੱਟੀ ਧੱਸਣ ਨਾਲ ਘਰ ਨੂੰ ਨੁਕਸਾਨ ਹੋਵੇਗਾ। ਸਮੁੰਦਰ ਦੇ ਪਾਣੀ ਤੋਂ ਬਚਣ ਲਈ ਰਾਫਟ ਫਾਊਂਡੇਸ਼ਨ ਤਕਨੀਕ ਨੂੰ ਅਪਣਾਓ। ਇਸ ਤਕਨੀਕ ਵਿੱਚ ਇੱਕ ਸਤ੍ਹਾ ਤੇ ਇੱਕ ਸਮਾਨ ਜੁੜੀ ਹੋਈ ਨੀਂਹ ਦੀ ਉਸਾਰੀ ਕੀਤੀ ਜਾਂਦੀ ਹੈ। ਇਸ ਪ੍ਰਕਿਰਿਆ ਵਿੱਚ ਮਿੱਟੀ ਦੀ ਕਟਾਈ ਹੋਣ ਤੇ ਵੀ ਘਰ ਦਾ ਲੋਡ ਬੇਅਰਿੰਗ ਸਟਰਕਚਰ ਪੂਰੀ ਸਮਰੱਥਾ ਨਾਲ ਉਸ ਦਾ ਸਾਹਮਣਾ ਕਰਦਾ ਹੈ ਅਤੇ ਘਰ ਦਾ ਧੱਸਣਾ ਜਾਂ ਤਰੇੜਾਂ ਆਉਣ ਦੀ ਸੰਭਾਵਨਾ ਘਟ ਜਾਂਦੀ ਹੈ। ਇਸ ਤੋਂ ਇਲਾਵਾ ਤੁਸੀਂ ਪੀਅਰ ਫਾਊਂਡੇਸ਼ਨ ਦੀ ਵਰਤੋਂ ਵੀ ਕਰ ਸਕਦੇ ਹੋ, ਜਿਸ ਵਿੱਚ ਤੁਸੀਂ ਕਾਲਮ ਵਰਗੇ ਸਟਰਕਚਰ ਦੀ ਮਦਦ ਨਾਲ ਘਰ ਨੂੰ ਸਥਿਰਤਾ ਪ੍ਰਦਾਨ ਕਰਦੇ ਹੋ। ਘਰ ਨਿਰਮਾਣ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਘਰ ਕਿਸ ਪ੍ਰਕਾਰ ਦੇ ਹੜ੍ਹ ਖੇਤਰ ਵਿੱਚ ਸਥਿਤ ਹੈ, ਘੱਟ ਤੋਂ ਮੱਧਮ ਜੋਖਮ ਵਾਲੇ ਖੇਤਰ ਵਿੱਚ ਹੈ ਜਾਂ ਸਭ ਤੋਂ ਜ਼ਿਆਦਾ ਜੋਖਮ ਵਾਲੇ ਖੇਤਰ ਵਿੱਚ ਹੈ। ਹਾਈ ਟਾਈਡ ਲਾਈਨ ਦੇ ਨੇੜਲੇ ਖੇਤਰ ਵਿੱਚ ਛੱਤ ਸਮੇਤ ਪੂਰੇ ਘਰ ਦੀ ਉਚਾਈ ਨੌਂ ਮੀਟਰ ਤੋਂ ਜ਼ਿਆਦਾ ਨਾ ਹੋਵੇ ਤੇ ਦੋ ਮੰਜ਼ਲਾਂ ਤੋਂ ਜ਼ਿਆਦਾ ਨਾ ਹੋਣ। ਧਿਆਨ ਰੱਖੋ ਕਿ ਜੇਕਰ ਤੁਹਾਡਾ ਘਰ ਸਮੁੰਦਰ ਤੋਂ ਦਸ ਕਿਲੋਮੀਟਰ ਦੇ ਅੰਦਰ ਹੋਵੇ ਜਾਂ ਨਦੀ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਹੋਵੇ ਤਾਂ ਤੁਹਾਨੂੰ ਕਟਾਅ ਸੰਬੰਧੀ ਸੁਰੱਖਿਆ ਨਿਯਮਾਂ ਦਾ ਪਾਲਨ ਕਰਨਾ ਜ਼ਰੂਰੀ ਹੈ। ਪਾਣੀ ਵਿੱਚ ਮੌਜੂਦ ਕਲੋਰਾਈਡ ਅਤੇ ਸਲਫੇਟ ਤੋਂ ਕੰਕਰੀਟ ਵਿੱਚ ਜੰਗ ਲੱਗਣ ਦਾ ਖਤਰਾ ਹੁੰਦਾ ਹੈ। ਅਜਿਹੇ ਵਿੱਚ ਤੁਸੀਂ ਸਲਫੇਟ ਪ੍ਰਤੀਰੋਧੀ ਸੀਮੈਂਟ, ਪੋਰਟਲੈਂਡ ਸਲੈਗ ਸੀਮੈਂਟ ਜਾਂ ਪੋਰਟਲੈਂਡ ਪੋਜ਼ੋਲਾਨਾ ਸੀਮੈਂਟ ਦੀ ਵਰਤੋਂ ਕਰ ਸਕਦੇ ਹੋ। ਇਹ ਜੰਗ ਤੋਂ ਤੁਹਾਡੇ ਘਰ ਨੂੰ ਬਚਾਉਣ ਵਿੱਚ ਬਹੁਤ ਪ੍ਰਭਾਵੀ ਹੁੰਦੇ ਹਨ। ਘਰ ਦੀ ਡਰੇਨੇਜ ਦੇ ਨਿਕਾਸ ਵੱਲ ਵੀ ਧਿਆਨ ਦੇਣਾ ਜ਼ਰੂਰੀ ਹੈ। ਦਿਸ਼ਾ ਗਲਤ ਹੋਵੇਗੀ ਤਾਂ ਹਾਈ ਟਾਈਡ ਦੌਰਾਨ ਪਾਣੀ ਉਲਟੀ ਦਿਸ਼ਾ ਤੋਂ ਘਰ ਦੇ ਅੰਦਰ ਆ ਸਕਦਾ ਹੈ। ਤਾਂ ਇਹ ਸਨ ਕੁਝ ਜ਼ਰੂਰੀ ਗੱਲਾਂ ਤੱਟਵਰਤੀ ਖੇਤਰਾਂ ਵਿੱਚ ਘਰ ਦੇ ਨਿਰਮਾਣ ਦੇ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈਕ ਦੀ ਤਰਫੋਂ।